Waheguru Ji Ka Khalsa, ਵਾਹਿਗੁਰੂ ਜੀ ਕੀ ਫਤਿਹ। ਆਦ ਅਨਾਦ ਅਗਾਧ ਸਦਾ ਪ੍ਰਭ, ਸਿੱਧ ਸਵਰੂਪ ਸਭੋ ਪਹਿਚਾਨਿਓ। ਗੰਧਰਬ ਜਛ ਮਹੀਧਰ ਨਾਗਨ, ਭੂਮ ਆਕਾਸ਼ ਚਹੁ ਚੁਕ ਜਾਣਿਓ। ਲੋਕ ਅਲੋਕ ਦਿਸਾ ਵਿਦਿਸਾ, ਔਰ ਦੇਵ ਅਦੇਵ ਦੁਹੂ ਪ੍ਰਭ ਮਾਨਿਓ। ਚਿੱਤ ਅਗਿਆਨ ਸੋ ਗਿਆਨ ਸੁਯੰਭਵ, ਕੌਣ ਕੀ ਕਾਨ ਨਿਧਾਨ ਭੁਲਾਨਿਓ। ਭੂਮ ਆਕਾਸ਼ ਤੇ ਚਾਰਾਂ ਹੀ ਚੱਕਾਂ ਦੇ ਵਿੱਚ ਚਾਹੇ ਗੰਧਰਵ ਹੈ, ਚਾਹੇ ਜਛ ਹੈ, ਚਾਹੇ ਮਹੀਧਰ ਹੈ ਤੇ ਚਾਹੇ ਨਾਗਨ ਹੈਗੇ ਆ। ਕਿੰਨਰ ਗੰਧਰਵ ਗਾਨ ਕਰੇ, ਗਨ ਜਛ ਅਪਛਰ ਨਿਰਤ ਦਿਖਾਵੈ। ਹੁਣ ਜਿਹੜੇ ਕਿੰਨਰ ਤੇ ਗੰਧਰਵ ਆ, ਉਹਨਾਂ ਦੇ ਹੀ ਨਾਲ ਸੰਬੰਧਿਤ ਹੈਗਾ ਜਿਹੜਾ ਸ਼ਬਦ ਗੰਧਰਵ, ਉਹ ਗਾਨ ਕਰਦੇ ਹੁੰਦੇ ਸੀ ਤੇ ਜਿਹੜੇ ਜਛ ਤੇ ਅਪਛਰਾਵਾਂ ਜਿਹੜੀਆਂ ਹੁੰਦੀਆਂ ਸੀਗੀਆਂ ਉਹ ਨਾਚ ਕਰਦੀਆਂ ਸੀ। ਤੇ ਇਹ ਵੀ ਜਿਹੜੇ ਤੇ ਦੂਸਰੇ ਪਾਸੇ ਮਹੀਧਰ ਛੋਟੇ ਛੋਟੇ ਰਾਜੇ ਨਾਗਨ ਜਿਹੜੇ ਸ਼ਿਵ ਜੀ ਨੂੰ ਮੰਨਣ ਵਾਲੇ ਆ, ਜਾਂ ਦੂਸਰੇ ਪਾਸੇ ਮਹੀਧਰ ਵਿਸ਼ਨੂੰ ਨੂੰ ਮੰਨਣ ਵਾਲੇ ਹੈਗੇ। ਭੂਮੀ ਤੇ ਆਕਾਸ਼ ਵਿੱਚ ਚਾਰਾਂ ਹੀ ਚੱਕਾਂ ਦੇ ਵਿੱਚ ਆਦ ਸ੍ਰਿਸ਼ਟੀ ਦਾ ਜਿਹੜਾ ਆਦ ਹੈਗਾ ਉਹ ਸੱਚ ਹੈਗਾ, ਉਹ ਆਦ ਹੈ ਤੇ ਅਨਾਦੀ, ਉਹਦਾ ਆਪਣਾ ਕੋਈ ਆਦ ਨਹੀਂ, ਇਸ ਕਰਕੇ ਉਹ ਅਨਾਦੀ ਹੈਗਾ। ਅਗਾਧ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈ। ਸਦਾ ਪ੍ਰਭ ਜਿਹੜਾ ਹਮੇਸ਼ਾ ਰਹਿਣ ਵਾਲਾ ਪ੍ਰਭ ਹੈਗਾ, ਉਹਨੂੰ ਸਿੱਧ ਸਰੂਪ ਮੰਨਦੇ ਆ ਸਾਰੇ ਚਾਰਾਂ ਚੱਕਾਂ ਵਿੱਚ, ਭੂਮੀ ਆਕਾਸ਼ ਵਿੱਚ। ਜਾਪ ਸਾਹਿਬ ਵਿੱਚ ਆਉਂਦਾ, ਓੰਕਾਰ ਆਦ ਕਥਨੀ ਅਨਾਦ, ਖਲ ਖੰਡ ਖਿਆਲ ਗੁਰਬਰ ਅਕਾਲ, ਚਿਤ ਚਰਨ ਨਾਮ। ਹੁਣ ਜਿਹੜਾ ਓੰਕਾਰ ਹੈਗਾ ਉਹ ਆਦ ਨੂੰ ਕਿਹਾ ਗਿਆ, ਜਿਹੜਾ ਹੁਕਮ ਹੈਗਾ ਉਹ ਆਦ ਹੈਗਾ, ਤੇ ਉਹਦੀ ਜਿਹੜੀ ਕਥਨੀ ਹੈ ਉਹਦੇ ਬਾਰੇ ਜਿਹੜਾ ਵਿਖਿਆਨ ਕਰਨਾ ਉਹ ਅਨਾਦ ਹੈਗਾ, ਉਹ ਵਿਖਿਆਨ ਨਹੀਂ ਕੀਤਾ ਜਾ ਸਕਦਾ, ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈਗਾ। ਕਿਉਂਕਿ ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ। ਹੁਣ ਜਿਹਨੂੰ ਬੁਲਾਉਂਦਾ ਉਹ ਬੋਲ ਸਕਦਾ, ਹੋਰ ਬਾਕੀ ਮਨੁੱਖੀ ਸਮਝ ਤੋਂ ਪਰੇ ਦੀ ਗੱਲ ਹੈਗੀ ਇਹ। ਹੁਣ ਜਿਹੜਾ ਆਪਣਾ ਅੰਤਰ ਆਤਮੇ ਹੈਗਾ ਜਾਂ ਸਤਿਗੁਰ ਤੇ ਨਾਮ ਪਾਇਆ ਜਾਏ, ਉਹਨੂੰ ਸਿੱਧ ਸਰੂਪ ਕਿਹਾ ਗਿਆ ਹੈਗਾ। ਜਿਹੜਾ ਹਮੇਸ਼ਾ ਰਹਿਣ ਵਾਲਾ ਹੈਗਾ ਉਹ ਸਿੱਧ ਸਰੂਪ ਸਦਾ ਪ੍ਰਭ ਹੈਗਾ, ਉਹਨੂੰ ਹੀ ਉਹ ਹੀ ਜਿਹੜਾ ਪਹਿਚਾਣਦੇ ਸਾਰੇ। ਤੇ ਆਪਾਂ ਵੀ ਜਿਹੜਾ ਆਪਣਾ ਅੰਤਰ ਆਤਮੇ ਹੈਗਾ, ਆਪਣਾ ਜਿਹੜਾ ਮੂਲ ਹੈਗਾ, ਉਹਨੂੰ ਸਮਝਣਾ ਹੈਗਾ। ਲੋਕ ਅਲੋਕ ਦਿਸ਼ਾ ਵਿਦਿਸ਼ਾ। ਹੁਣ ਲੋਕ ਜਿਹੜੇ ਹੈਗੇ ਕਿ ਜਿਹੜਾ ਅੱਖਾਂ ਨਾਲ ਦੇਖਣ ਵਾਲੀਆਂ ਚੀਜ਼ਾਂ 'ਤੇ ਵਿਸ਼ਵਾਸ ਰੱਖਦੇ ਆ, ਅਲੋਕ ਜਿਹੜਾ ਹੈਗਾ ਉਹ ਤੋਂ ਉੱਪਰ ਗਿਆਨ ਵਾਲੇ ਹੈਗੇ, ਗਿਆਨਵਾਨ ਹੈਗੇ, ਜਿਹਨਾਂ ਨੂੰ ਪਤਾ ਕਿ ਜਿਹੜਾ ਦਿਸਦਾ ਹੈਗਾ ਇਹ ਰੱਬ ਨਹੀਂ ਹੈਗਾ, ਇਹ ਮਾਇਆ ਹੈਗੀ ਆ। ਦਿਸ਼ਾ ਵਿਦਿਸ਼ਾ, ਜਿਹੜੇ ਸਹੀ ਦਿਸ਼ਾ ਵਿੱਚ ਚੱਲਣ ਵਾਲੇ ਆ ਉਹ ਲੋਕ ਹੈਗੇ ਆ, ਤੇ ਜਿਹੜੇ ਦਿਸ਼ਾਹੀਣ ਹੋ ਜਾਂਦੇ ਉਹ ਦੂਸਰੀ ਗਲਤ ਦਿਸ਼ਾ ਵਿੱਚ ਮਾਇਆ ਨੂੰ ਹੀ ਸਾਰਾ ਕੁਛ ਮੰਨਦੇ, ਉਹ ਵਿਦਿਸ਼ਾ ਵਾਲੇ ਉਹ ਲੋਕ ਹੈਗੇ ਆ। ਚਾਹੇ ਦੇਵ ਆ ਤਾਂ ਚਾਹੇ ਅਦੇਵ ਹੈਗੇ ਆ। ਦੇਵਤੇ ਜਿਹੜੇ ਹੈਗੇ ਆ ਰੱਬ ਨੂੰ ਮੰਨਣ ਵਾਲਾ ਸਮਝਦੇ ਆਪਣੇ ਆਪ ਨੂੰ, ਪਰ ਜਿਹੜੇ ਪਰ ਮੂਰਤੀ ਪੂਜਾ ਕਰਨ ਵਾਲੇ ਹੈਗੇ ਆ। ਅਦੇਵ ਜਿਨ੍ਹਾਂ ਨੂੰ ਇਹ ਰਾਖਸ਼ ਕਹਿੰਦੇ ਆ, ਉਹ ਮੂਰਤੀ ਪੂਜਾ ਦੇ ਹੱਕ ਵਿੱਚ ਨਹੀਂ ਕਿ ਮੂਰਤੀ ਪੂਜਾ ਜਿਹੜੀ ਨਹੀਂ ਹੋਣੀ ਚਾਹੀਦੀ ਹੈ। ਇਹ ਦੋਨੇ ਜਿਹੜੇ ਹੈਗੇ ਆ ਪ੍ਰਭ ਨੂੰ ਮੰਨਦੇ ਆ। ਵੱਖਰੀ ਗੱਲ ਹੈ ਕਿ ਉਹ ਅਗਿਆਨਤਾ ਵਿੱਚ ਜਿਹੜੇ ਦੇਵਤੇ ਉਹਨਾਂ ਨੇ ਮੂਰਤੀਆਂ ਬਣਾਈਆਂ ਹੈਗੀਆਂ, ਤੇ ਜਿਹੜੇ ਦੂਸਰੇ ਹੈਗੇ ਆ ਰਾਖਸ਼ ਹੈਗੇ ਆ, ਨਾਸਤਿਕ ਜਿਨ੍ਹਾਂ ਨੂੰ ਕਹਿ ਲਓ, ਉਹ ਨਹੀਂ ਮੰਨਦੇ। ਪਰ ਉਹਨਾਂ ਦੀ ਗਲਤੀ ਇਹ ਹੈ ਕਿ ਉਹਨਾਂ ਨੇ ਵੀ ਖੋਜ ਨਹੀਂ ਕੀਤੀ ਹੈਗੀ, ਸੱਚ ਨੂੰ ਸਮਝਣ ਦੀ ਆਪ ਕੋਸ਼ਿਸ਼ ਨਹੀਂ ਕੀਤੀ ਹੈਗੀ ਹੈ। ਚਿੱਤ ਅਗਿਆਨ ਸੋ ਜਾਨ ਸੁਯੰਭਵ, ਕੌਣ ਕੀ ਕਾਨੀ ਨਿਧਾਨ ਭੁਲਾਨਿਓ। ਕਿ ਹਰੇਕ ਦੇ ਜਿਹੜੇ ਚਿੱਤ ਵਿੱਚ ਅਗਿਆਨਤਾ ਹੈ, ਆਪਣੇ ਅੰਦਰ ਅਗਿਆਨਤਾ ਹੈਗੀ ਆ, ਉਹਨੂੰ ਆਪਾਂ ਜੇ ਜਾਣਨ ਦੀ ਯਤਨ ਕਰਾਂਗੇ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਸੰਭਵ ਹੈਗਾ, ਇਹ ਆਪਾਂ ਕੰਮ ਕਰ ਸਕਦੇ ਹੈਗੇ ਆ। ਤੇ ਇਹ ਆਪਾਂ ਜੇ ਕੰਮ, ਕਿਉਂਕਿ ਭਰਮ ਜਿਹੜਾ ਗੁਰਪ੍ਰਸਾਦ ਭਰਮ ਕਾ ਨਾਸ ਹੈਗਾ, ਭਰਮ ਦਾ ਨਾਸ ਜਿਹੜਾ ਹੈਗਾ ਉਹ ਗਿਆਨ ਦੀ ਕਿਰਪਾ ਨਾਲ ਹੋਣਾ ਹੈਗਾ। ਹੁਣ ਗਿਆਨ ਤਾਂ ਆਪਾਂ ਲੈਂਦੇ ਹੀ ਨਹੀਂ, ਜੇ ਲੈਂਦੇ ਨਹੀਂ ਤਾਂ ਫਿਰ ਜਿਹੜਾ ਚਿੱਤ ਦੇ ਵਿੱਚ ਅਗਿਆਨ, ਆਪਣੇ ਜਿਹੜੇ ਮੂਲ ਵਿੱਚ ਅਗਿਆਨ ਹੈ, ਉਹ ਖਤਮ ਨਹੀਂ ਹੋ ਸਕਦਾ, ਜਾਂ ਆਪਣੇ ਅੰਦਰ ਜਿਹੜੀ ਅਗਿਆਨਤਾ ਹੈਗੀ ਆ ਉਹ ਖਤਮ ਨਹੀਂ ਹੋ ਸਕਦੀ। ਖਜ਼ਾਨਾ ਹੈਗਾ, ਕੀਮਤੀ ਖਜ਼ਾਨਾ ਹੈਗਾ, ਕਿਹੜੀ ਮਜਬੂਰੀ ਕਰਕੇ ਤੂੰ ਉਹ ਖਜ਼ਾਨੇ ਨੂੰ ਸਮਝ ਨਹੀਂ ਰਿਹਾ ਹੈਗਾ, ਆਪਣੇ ਮੂਲ ਦਾ ਗਿਆਨ ਨਹੀਂ ਲੈ ਰਿਹਾ ਹੈਗਾ, ਆਪਣੀ ਅਗਿਆਨਤਾ ਦੂਰ ਨਹੀਂ ਕਰ ਰਿਹਾ ਹੈਗਾ। ਜਿਵੇਂ ਕਿ Gurbani ਦਾ ਵਚਨ ਹੈ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਧਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਹੁਣ ਜਦੋਂ ਆਪਾਂ ਜਿਹੜਾ Gurbani ਦਾ ਉਪਦੇਸ਼ ਸੁਣ ਕੇ ਉਹਨੂੰ ਮੰਨਦੇ ਹਾਂ, ਉਹਨੂੰ ਬੁੱਝਦੇ ਹੈਗੇ, ਤੇ ਫਿਰ ਜਿਹੜਾ ਉਹ ਗਿਆਨ ਹੈਗਾ, ਉਹ ਗਿਆਨ ਦੀ ਕਿਰਪਾ ਦੇ ਨਾਲ ਜਿਹੜਾ ਅੰਧੇਰਾ ਉਹ ਬਿਨਸ ਜਾਂਦਾ ਹੈ, ਤੇ ਆਪਣਾ ਜਿਹੜਾ ਮੂਲ ਹੈ, ਰਤਨ ਪਦਾਰਥ ਜਿਹੜਾ ਮੂਲ ਹੈਗਾ, ਸੱਚ ਹੈਗਾ, ਉਹ ਪਦਾਰਥ ਜਿਹੜਾ ਹੈਗਾ, ਨਾਮ ਪਦਾਰਥ ਹੈਗਾ, ਉਹ ਲੱਭ ਜਾਂਦਾ ਹੈਗਾ। ਜਿਹੜਾ ਆਪਣਾ ਮੂਲ ਹੈ ਉਹ ਅਕਾਲ ਮੂਰਤ ਹੈਗਾ, ਉਹ ਵਰ ਦੀ ਸਮਝ ਆ ਜਾਂਦੀ ਹੈਗੀ ਤੇ ਉਹ ਅਬਿਨਾਸੀ ਹੈਗਾ, ਉਹਦਾ ਜਿਹੜਾ ਗਿਆਨ ਹੈਗਾ ਉਹ ਖਤਮ ਹੋਣ ਵਾਲਾ ਨਹੀਂ ਹੈ, ਉਹਦਾ ਨਾਸ ਹੋਣ ਵਾਲਾ ਨਹੀਂ ਹੈ, ਤੇ ਨਾ ਕਦੇ ਮਰਦਾ ਹੈ ਤੇ ਨਾ ਉਹਨੂੰ ਕਦੀ ਕਿਸੇ ਨੇ ਪੈਦਾ ਕੀਤਾ ਹੈਗਾ। ਤੇ ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੀ ਹਰ ਪਾਇਆ। ਜਿਹੜਾ ਗੁਰਮੁਖ ਹੁੰਦਾ ਹੈਗਾ, ਜਿਹੜਾ ਆਪਣੇ ਆਪ ਨੂੰ ਹੁਕਮ ਦੇ ਅੱਗੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਜਿਹੜਾ ਆਪਣੇ ਆਪ ਨੂੰ ਹੁਕਮ ਅੱਗੇ ਸਰੈਂਡਰ ਕਰ ਦਿੰਦਾ ਹੈਗਾ। ਵਿਆਹ ਹੋਆ ਦਾ ਮਤਲਬ ਆਪਣੇ ਆਪ ਨੂੰ ਹੁਕਮ ਅਨੁਸਾਰ ਹੀ ਕਰਨਾ ਹੈਗਾ। ਤੇ ਇਸ ਤਰ੍ਹਾਂ ਜਦੋਂ ਆਪਣੇ ਆਪ ਨੂੰ ਹੁਕਮ ਅਨੁਸਾਰ ਹੀ ਕਰਦਾ ਹੈ, ਮੇਰੇ ਬਾਬੁਲਾ, ਬਾਬੋਲਾ, ਕਿਉਂਕਿ ਜੋ ਹੁਕਮ ਬੁਲਾਉਂਦਾ ਫਿਰ ਉਹ ਬੋਲਦਾ ਹੈ, ਆਪਣੀ ਮਰਜ਼ੀ ਅਨੁਸਾਰ ਨਹੀਂ ਬੋਲਦਾ। ਇਸ ਤਰ੍ਹਾਂ ਉਹ ਜਦੋਂ ਹੁਕਮ ਅਨੁਸਾਰ ਹੀ ਹੋ ਜਾਂਦਾ ਤਾਂ ਉਹਨੂੰ ਹਰ ਦੀ ਸਮਝ ਆ ਜਾਂਦੀ ਹੈਗੀ ਆ। ਤੇ ਇਸੇ ਤਰ੍ਹਾਂ ਹੁਣ ਜਿਹੜਾ ਚਿੱਤ ਅਗਿਆਨ ਹੈਗਾ ਤੇ ਜੇ ਉਹਦੀ ਆਪਣੀ ਅਗਿਆਨਤਾ ਨੂੰ ਦੂਰ ਕਰਨਾ ਹੈਗਾ ਤਾਂ ਆਪਾਂ ਨੂੰ ਗਿਆਨ ਲੈਣਾ ਪਵੇਗਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ। ਹੁਣ ਜਦੋਂ ਗਿਆਨ ਬਲਦਾ, ਜਦੋਂ ਗਿਆਨ ਦੇ ਆਪਾਂ ਵਿਚਾਰ ਕਰਦੇ ਹਾਂ, ਉਹਨੂੰ ਬੁੱਝਦੇ ਹਾਂ, ਤਾਂ ਉਹ ਬਲਦਾ ਹੈਗਾ। ਬਲਣ ਨਾਲ ਕੀ ਹੈਗਾ ਕਿ ਉਹ ਚਾਨਣ ਕਰਦਾ, ਅੰਦਰ ਪ੍ਰਗਾਸ ਕਰਦਾ, ਉਹਦੇ ਕਰਕੇ ਜਿਹੜਾ ਅੰਦਰ ਅਗਿਆਨਤਾ ਦਾ ਹਨੇਰਾ ਉਹ ਖਤਮ ਹੁੰਦਾ ਹੈਗਾ। ਤੇ ਪਰ ਆਪਾਂ ਨੇ ਉਹਨੂੰ ਸੱਚ ਨੂੰ ਸਮਝਣ ਦੀ ਬਜਾਏ, ਉਹ ਖਜ਼ਾਨੇ ਦੀ, ਉਹ ਧਨ ਖੱਟਣ ਦੀ ਬਜਾਏ ਸੱਚ ਦਾ ਖਜ਼ਾਨਾ ਜਿਹੜਾ ਨਿਧਾਨ ਖਜ਼ਾਨਾ ਹੈਗਾ, ਸੱਚ ਧਨ ਹੈਗਾ, ਉਹਨੂੰ ਖੱਟਣ ਦੀ ਬਜਾਏ ਮਾਇਆ ਦੇ ਕੰਮਾਂ ਵਿੱਚ ਲੱਗੇ ਹੋਏ ਹਾਂ। ਇੱਥੇ ਕਿ ਸਤਿਗੁਰੂ ਜੀ ਇਹੋ ਹੀ ਕਹਿ ਰਹੇ ਹਨ ਕਿ ਕਿਹੜੀ ਮਜਬੂਰੀ ਕਰਕੇ ਜਾਂ ਹੋਰ ਕਿਹੜਾ ਇੰਨਾ ਜ਼ਰੂਰੀ ਕੰਮ ਆ ਜਿਹਦੇ ਕਰਕੇ ਤੂੰ ਇਹਨੂੰ ਸੱਚ ਨੂੰ ਭੁਲਾਇਆ ਹੈ। ਕਾਹੂ ਲੈ ਠੋਕ ਬਧੇ ਉਰ ਠਾਕਰ, ਕਾਹੂ ਮਹੇਸ਼ ਕੋ ਏਸ ਬਖਾਨਿਓ, ਕਾਹੂ ਕਹਿਓ ਹਰ ਮੰਦਰ ਮੈਂ, ਹਰ ਕਾਹੂ ਮਸੀਤ ਕੇ ਬੀਚ ਪਰਮਾਨਿਓ। ਕੁਝ ਕੁ ਲੋਕਾਂ ਨੇ ਤਾਂ ਇਹ ਕੀਤਾ ਹੈਗਾ ਕਿ ਜਿਹੜਾ ਹੈਗਾ ਪੱਥਰ ਦਾ ਉਹ ਠਾਕਰ ਬਣਾ ਕੇ ਉਹਨੂੰ ਆਪਣੇ ਗਲੇ ਵਿੱਚ ਪਾਇਆ ਹੋਇਆ, ਸਿਰਫ ਚੇਤੇ ਰੱਖਣ ਲਈ ਕਿ ਅਸੀਂ ਜਿਵੇਂ ਆਪਾਂ ਵੀ ਅੱਜ ਕੱਲ੍ਹ ਇਹੀ ਹੈ ਚੱਲ ਰਿਹਾ ਕਿ ਜਿਹੜਾ ਗਿਆਨ ਨਹੀਂ ਲੈਣਾ ਪਰ ਆਪਾਂ ਉਹ ਚਿੰਨ੍ਹ ਜਿਹੜੇ ਉਹ ਧਾਰਨ ਕੀਤੇ ਹੋਏ ਹੈਗੇ ਆ। ਇਸੇ ਤਰ੍ਹਾਂ ਉਹ ਠਾਕਰ ਨੂੰ ਆਪਣੇ ਸੋਨੇ ਵਿੱਚ ਮੜਾ ਕੇ ਜਾਂ ਉਹਨੂੰ ਸਿਲਵਰ ਦੇ ਪੇਪਰ ਵਿੱਚ ਮੜਾ ਕੇ ਉਹਨੂੰ ਵਿੱਚ ਉਹਦੇ ਗਲੀ ਕਰਕੇ ਉਹਨੂੰ ਗਲ ਵਿੱਚ ਪਾ ਲੈਂਦੇ ਸੀਗੇ। ਉਹਨੂੰ ਸਮਝਦੇ ਸੀ ਕਿ ਅਸੀਂ ਧਾਰਮਿਕ ਹੋ ਗਏ ਹੈਗੇ। ਇਸੇ ਤਰ੍ਹਾਂ ਆਪਾਂ ਵੀ ਕਰ ਰਹੇ ਹੈਗੇ ਹਾਂ, ਪਰ ਉਹਨੂੰ ਸਮਝਣ ਦੀ ਬਜਾਏ ਇਹ ਠਾਕਰ ਗਲ 'ਚ ਪਾ ਲਿਆ ਹੈ। ਉਹਨੂੰ ਸਾਲਗ੍ਰਾਮ ਵੀ ਕਹਿੰਦੇ, ਪੱਥਰ ਜਿਹੜਾ ਲਟਕਾਇਆ ਹੈਗਾ। ਤੇ ਕਈਆਂ ਨੇ ਜਿਹੜਾ ਮਹੇਸ਼ ਆ ਉਹਨੂੰ ਹੀ ਏਸ਼ ਕਹਿ ਦਿੱਤਾ ਹੈਗਾ ਕਿ ਮਹੇਸ਼ ਹੀ ਜਿਹੜਾ ਸਭ ਕੁਛ ਹੈਗਾ। ਇਸੇ ਕਰਕੇ ਸ਼ਿਵ ਜੀ ਦੀ ਪੂਜਾ ਸ਼ੁਰੂ ਕਰ ਦਿੱਤੀ ਇਹਨਾਂ ਨੇ ਮਨੁੱਖ ਦੀ। ਕੁਛ ਕੁ ਨੇ ਕਿਹਾ ਕਿ ਜਿਹੜਾ ਹਰ ਉਹ ਮੰਦਰ ਦੇ ਵਿੱਚ ਹੈਗਾ ਤੇ ਉਹਦੇ ਮੰਦਰ ਬਣਾ ਦਿੱਤੇ ਆ, ਤੇ ਕਈਆਂ ਨੇ ਕਿਹਾ ਤਾਂ ਉਹਦੇ ਮਸੀਤ ਦੇ ਵਿੱਚ ਹੈਗਾ ਤੇ ਇਸ ਕਰਕੇ ਉਹ ਮਸੀਤ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਜਾਂ ਉਹਦੀ ਪੂਜਾ ਸ਼ੁਰੂ ਕਰ ਦਿੱਤੀ ਹੈਗੀ ਆ। Gurbani ਵਿੱਚ ਬਚਨ ਆਉਂਦਾ ਹੈ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮੇ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਹੁਣ ਸੇਮ ਗੱਲ ਇਹ ਆਪਣੇ guru granth sahib ਵਿੱਚ ਹੈ ਕਿ ਜਿਹੜੇ ਹਿੰਦੂ ਮੰਨਦੇ ਹੈਗੇ ਜਿਹੜਾ ਹਰੀ ਦਾ ਵਾਸਾ ਹੈਗਾ ਉਹ ਦੱਖਣ ਦਿਸ਼ਾ ਵਿੱਚ ਹੈਗਾ, ਤੇ ਜਿਹੜੇ ਮੁਸਲਮਾਨ ਆ ਉਹਨਾਂ ਨੇ ਕਹਿੰਦੇ ਕਿ ਪੱਛਮ ਦਿਸ਼ਾ ਵਿੱਚ, ਉਹ ਪੱਛਮ ਦਿਸ਼ਾ ਵੱਲ ਨੂੰ ਦੇਖ ਕੇ ਆਪਣਾ ਪੂਜਾ ਕਰਦੇ ਆ ਜਾਂ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ। ਪਰ ਸਤਿਗੁਰੂ ਜੀ ਕਹਿੰਦੇ ਦਿਲ ਮੈਂ ਖੋਜ ਦਿਲੇ ਦਿਲ ਖੋਜੋ। ਕਹਿੰਦੇ ਜੇ ਖੋਜਣਾ ਤੇ ਆਪਣੇ ਦਿਲ ਨੂੰ ਖੋਜ, ਆਪਣੇ ਮਨ ਨੂੰ ਖੋਜ, ਆਪਣੇ ਅੰਦਰ ਖੋਜ, ਇਹੀ ਠੌਰ ਮੁਕਾਮਾ, ਇੱਥੇ ਹੀ ਰਹਿ ਰਿਹਾ ਸੱਚ, ਇਹ ਤੇਰੇ ਅੰਦਰ ਹੀ ਹੈ, ਬਾਹਰ ਕੁਛ ਨਹੀਂ ਹੈ। ਬਾਹਰ ਢੂੰਡੇ ਸੋ ਭਰਮ ਭੁਲਾਈ ਹੈਗਾ। ਤੇ ਜਦੋਂ ਹੁਣ ਆਪਾਂ ਇੱਥੇ ਦੋਨਾਂ ਲਾਈਨਾਂ ਨੂੰ ਕੰਪੇਅਰ ਕਰਕੇ ਦੇਖਦੇ ਹਾਂ ਤੇ ਦਸਮ ਗ੍ਰੰਥ ਵਿੱਚ ਜਿਹੜਾ ਸ਼ਬਦ ਇਹ ਲਿਖਿਆ ਹੋਇਆ ਤੇ guru granth sahib ਦੋਨੋਂ ਮੈਚ ਕਰਦੇ ਹੈਗੇ ਆ। ਇਹ ਮੂਰਖ ਜਿਹੜੇ ਲੋਕ ਹੈਗੇ ਆ ਦਸਮ ਗ੍ਰੰਥ ਦਾ ਜਿਹੜਾ ਵਿਰੋਧ ਕਰਦੇ, ਇਹਨਾਂ ਨੇ ਦਸਮ ਗ੍ਰੰਥ ਪੜ੍ਹਿਆ ਤਾਂ ਹੈ ਨਹੀਂ ਗਾ। ਇੱਕ ਵਾਰੀ ਪੜ੍ਹਨ ਨਾਲ ਕਿਸੇ ਨੂੰ ਸਮਝ ਨਹੀਂ ਆ ਜਾਂਦੀ ਹੈਗੀ। ਇਸ ਕਰਕੇ ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਉਹ ਆਪਣੀ ਖੋਜ ਕਰੇ, ਖੋਜ ਕਰਨ ਤੋਂ ਬਾਅਦ ਫਿਰ ਕੋਈ ਨਤੀਜੇ 'ਤੇ ਪਹੁੰਚੇ। ਬਿਨਾਂ ਹੀ ਪੜ੍ਹੇ ਤੋਂ ਗੱਲਾਂ ਠੀਕ ਨਹੀਂ ਹੁੰਦੀਆਂ, ਉਹ ਸੱਚ ਨਹੀਂ ਹੁੰਦੀਆਂ। ਕਈ ਇੱਥੇ ਆਏ ਆ ਤੇ ਕਈ ਚਲੇ ਗਏ ਹੈਗੇ ਆ ਝੂਠ ਦਾ ਪ੍ਰਚਾਰ ਕਰਕੇ। ਤੇ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈਗੀ ਆ। ਕਹਿੰਦੇ ਕਾਹੂ ਕਹਿਓ ਹਰਿਮੰਦਰ ਮੇਂ, ਹਰ ਕਾਹੂ ਮਸੀਤ ਕੇ ਬੀਚ ਪਰਮਾਨਿਓ। ਤੇ ਕਹਿੰਦੇ ਉਹ ਕਿਸੇ ਨੇ ਹਰਿਮੰਦਰ ਵਿੱਚ ਕਹਿ ਦਿੱਤਾ ਕਿ ਦੱਖਣ ਦੇਸ਼ ਹਰੀ ਕਾ ਵਾਸਾ, ਜਿਵੇਂ ਹਿੰਦੂ ਮੰਨਦੇ ਆ ਤੇ ਇੱਦਾਂ ਮੁਸਲਮਾਨਾਂ ਨੇ, ਹਿੰਦੂ ਜੋ ਕੰਮ ਕਰਦੇ ਸੀ ਮੁਸਲਮਾਨਾਂ ਨੇ ਤਾਂ ਬਿਲਕੁਲ ਉਲਟਾ ਕਰਨਾ ਸ਼ੁਰੂ ਕੀਤਾ। ਪਰ ਕੋਈ ਵੀ ਕੰਮ ਦਾ ਤੁਸੀਂ ਜੇ ਉਹਦਾ ਉਲਟਾ ਕਰੋ ਤਾਂ ਉਹਦੇ ਨਾਲ ਤੁਹਾਨੂੰ ਸੱਚ ਦੀ ਸਮਝ ਨਹੀਂ ਆ ਸਕਦੀ। ਪਰ ਉਹਨਾਂ ਨੇ ਕਿਹਾ ਕਿ ਇਹ ਆਹ ਕਰਦੇ, ਅਸੀਂ ਆਹ ਨਹੀਂ ਕਰਨਾ। ਇਸ ਕਰਕੇ ਨਹੀਂ ਦੱਖਣ ਦੇਸ਼ 'ਚ ਮੰਨਿਆ ਉਹਨਾਂ ਨੇ, ਪੱਛਮ ਦਿਸ਼ਾ ਵਿੱਚ ਮੰਨ ਲਿਆ। ਇਹ ਮੂਰਤੀ ਦੀ ਪੂਜਾ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਆਪਣਾ ਮੂਰਤੀ ਨੂੰ ਨਹੀਂ ਮੰਨਦੇ ਹੈਗੇ। ਉਹਨਾਂ ਨੇ ਗੈਬੀ ਸ਼ਕਤੀ ਕਹਿਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਪਰ ਉਹ ਜ਼ਿਆਦਾ ਖੋਜ ਨਹੀਂ ਕਰੀ। ਜਿੰਨਾ ਚਿਰ ਖੋਜ ਨਹੀਂ ਕਰਦੇ ਓਨਾ ਚਿਰ ਪਤਾ ਨਹੀਂ ਲੱਗਦਾ ਹੈਗਾ। ਕਾਹੂ ਨੇ ਰਾਮ ਕਹਿਓ ਕ੍ਰਿਸ਼ਨਾ ਕਹੂ, ਕਾਹੂ ਮਨੇ ਅਵਤਾਰਨ ਮਾਨਿਓ। ਕਾਹੂ ਨੇ ਰਾਮ ਕਹਿਓ ਕ੍ਰਿਸ਼ਨਾ ਕਹੋ, ਕਾਹੂ ਮਨੇ ਅਵਤਾਰਨ ਮਾਨਿਓ। ਕਾਹੂ ਨੇ ਰਾਮ ਕਹਿਓ ਕ੍ਰਿਸ਼ਨਾ ਕਹੂ, ਕਾਹੂ ਮਨੇ ਅਵਤਾਰਨ ਮਾਨਿਓ। ਫੋਕਟ ਧਰਮ ਵਿਸਾਰ ਸਭੇ, ਕਰਤਾਰ ਹੀ ਕੋ ਕਰਤਾ ਜੀ ਜਾਣੋ। ਕਹਿੰਦੇ ਕਈਆਂ ਨੇ ਕੀ ਕੀਤਾ ਹੈਗਾ, ਉਹ ਰਾਮ ਨੂੰ ਮੰਨਦੇ ਆ ਤੇ ਕੋਈ ਕ੍ਰਿਸ਼ਨ ਨੂੰ ਮੰਨਦੇ ਆ, ਉਹਨਾਂ ਨੂੰ ਹੀ ਅਵਤਾਰ ਮੰਨਿਆ। ਇਸੇ ਕਰਕੇ ਕ੍ਰਿਸ਼ਨ ਦੀ ਪੂਜਾ ਹੁੰਦੀ ਹੈ ਤੇ ਰਾਮਚੰਦਰ ਦੀਆਂ ਮੂਰਤੀਆਂ ਬਣੀਆਂ ਹੈਗੀਆਂ। ਫੋਕਟ ਧਰਮ ਹੈਗਾ, ਇਹਦੇ ਵਿੱਚੋਂ ਕਿਸੇ ਨੂੰ ਸੱਚ ਲੱਭਣ ਵਾਲਾ ਨਹੀਂ, ਝੂਠ ਵਿੱਚੋਂ ਕੀ ਸੱਚ ਲੱਭੂਗਾ। ਇਹਨਾਂ ਸਾਰਿਆਂ ਨੂੰ ਵਿਸਾਰ ਕੇ ਸਭੇ ਕਰਤਾਰ ਹੀ ਕੋ ਕਰਤਾ ਜੀ ਜਨੋ। ਇਹਨਾਂ ਸਾਰੇ ਜਿਹੜੇ ਫੋਕਟ ਕਰਮ ਹੈਗੇ ਆ, ਫੋਕਟ ਧਰਮ ਕਛੂ ਫਲ ਨਾ ਹੈ, ਇਹਨਾਂ ਵਿੱਚੋਂ ਕੁਛ ਫਲ ਜਾਂ ਸਮਝ ਨਹੀਂ ਆਉਣ ਵਾਲੀ। ਇਹਨੂੰ ਛੱਡ ਕੇ ਜਿਹੜਾ ਆਪਣਾ ਮੂਲ ਆ ਕਰਤਾਰ, ਉਹਨੂੰ ਹੀ ਕਰਤਾ ਜੀ ਦੇ ਵਿੱਚ ਜਾਣਨਾ ਹੈਗਾ, ਉਹਨੂੰ ਹੀ ਸਮਝਣਾ ਹੈ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤਬ ਦੇਹ ਅਪਾਰਾ। ਕਿਉਂਕਿ ਜਿਹੜਾ ਕਰਤਾਰਾ ਹੈਗਾ, ਜਿਹੜਾ ਆਪਣਾ ਮੂਲ ਹੈ ਕਰਤਾਰ ਹੈ, ਪਰ ਉਹਦਾ ਜਿਹੜਾ ਧਿਆਨ ਅੱਗੇ ਉਹ ਕਰਤਾਰਾ ਹੈਗਾ। ਕਰਤਾਰ ਦਾ ਹੀ ਮਨ ਜਿਹੜਾ ਉਹ ਬਾਹਰ ਮੁਖੀ ਹੁੰਦਾ। ਤਾਂ ਇਹ ਸਾਰੇ ਆਪਾਂ ਜਨਮ ਲਏ ਹੋਏ ਹੈਗੇ ਆ, ਜਿਨ੍ਹਾਂ ਦੇ ਵਿੱਚ ਕਮੀ ਆਈ ਹੈਗੀ ਆ। ਇਸ ਕਰਕੇ ਜੇ ਆਪਾਂ ਮੰਨਣਾ ਹੈ ਤਾਂ ਜਿਹੜਾ ਆਪਣਾ ਮੂਲ ਹੈਗਾ, ਅੰਤਰ ਦੇਵ ਨਾ ਜਾਣੇ ਅੰਧ, ਜਿਹੜਾ ਅੰਦਰ ਆਪਣਾ ਦੇਵ ਹੈਗਾ, ਜਿਹੜਾ ਸਾਹ ਲੈਂਦਾ ਹੈਗਾ, ਉਹਨੂੰ ਜਾਣਨਾ ਹੈਗਾ। ਜੋ ਕੋ ਰਾਮ ਅਜੋਨ ਅਜੈ ਹੈ, ਜੋ ਕੋ ਰਾਮ ਅਜੋਨ ਅਜੈ, ਅਤ ਕਾਹੇ ਕੋ ਕੌਸ਼ਲ ਕੁਖ ਜਾਇ ਜੂ। ਕਾਲ ਹੂੰ ਕਾਲ ਕਹਿਓ ਜੇ ਕੋ, ਕੇ ਕਾਰਨ ਕਾਲ ਤੇ ਦੀਨ ਭਇਓ ਜੂ। ਕਹਿੰਦੇ ਜੇ ਤੁਸੀਂ ਕਹਿੰਦੇ ਹੋ ਜਿਹੜਾ ਰਾਮ ਅਜੋਨ ਹੈਗਾ, ਅਜੈ ਹੈਗਾ, ਤੇ ਫਿਰ ਕਹਿੰਦੇ ਕੁੱਖ ਕੌਸ਼ਲਿਆ ਦੀ ਕੁੱਖ ਵਿੱਚ ਉਹਨੇ ਜਨਮ ਕਿਉਂ ਲਿਆ ਹੈਗਾ? ਇਹ ਤਰਕ ਕੀਤਾ ਗਿਆ ਕਿ ਜੇ ਤੁਸੀਂ ਇਹ ਮੰਨਦੇ ਹੋ ਤੇ ਫਿਰ ਜਿਹੜਾ ਹੈਗਾ ਅਜੋਨ ਹੈ, ਅਜੈ ਹੈ, ਤੇ ਉਹ ਤਾਂ ਜਨਮ ਨਹੀਂ ਲੈਂਦਾ, ਤੁਸੀਂ ਇਹ ਕਿਸ ਤਰ੍ਹਾਂ ਮੰਨ ਲਿਆ ਹੈਗਾ?
ਕਾਲ ਹੂੰ ਕੋ ਕਾਲ ਕਹਿਓ, ਜੇ ਤੁਸੀਂ ਉਹਨੂੰ ਕਾਲਾਂ ਦਾ ਕਾਲ ਮੰਨਦੇ ਹੈਗੇ ਆ ਤੇ ਫਿਰ ਕੀ ਕਾਰਨ ਕਾਲ ਤੇ ਦੀਨ, ਫਿਰ ਕੀ ਕਿਹੜੀ ਗੱਲ ਹੋ ਗਈ ਸੀ ਜਿਹੜਾ ਜਦੋਂ ਉਹ ਆਪਣਾ ਲਕਸ਼ਮਣ ਮੂਰਛਿਤ ਹੋ ਜਾਂਦਾ ਹੈਗਾ ਤੇ ਜਿਹੜਾ ਰਾਮ ਰੋਂਦਾ ਭੱਜਿਆ ਫਿਰਦਾ ਹੈਗਾ, ਤੇ ਜੇ ਤੁਸੀਂ ਉਹਨੂੰ ਕਾਲਾਂ ਦਾ ਕਾਲ ਕਹਿੰਦੇ ਸੀ ਤਾਂ ਫਿਰ ਉਹ ਤਾਂ ਸਹਿਮਿਆ ਫਿਰਦਾ। ਜਿਹੜਾ ਕਾਲਾਂ ਦਾ ਕਾਲ ਮਹਾਕਾਲ ਹੈ, ਜਿਹੜਾ ਹੁਕਮ ਉਹ ਕਿਸੇ ਤੋਂ ਥੋੜ੍ਹਾ ਡਰਦਾ ਹੈਗਾ। ਫਿਰ ਇਹਦਾ ਮਤਲਬ ਜੋ ਤੁਸੀਂ ਕਹਿ ਰਹੇ ਹੋ ਸੱਚ ਨਹੀਂ ਹੈਗਾ। ਸਤ ਸਰੂਪ ਬੇਬੈਰ ਕਹਾਏ ਸੋ ਕਿਉ, ਪਥ ਕੋ ਰਥ ਹਾਕ ਧੈਉ ਜੂ, ਤਾਹੀ ਕੋ ਮਾਨ ਪ੍ਰਭੂ ਕਰ ਕੈ, ਜੇ ਕੋ ਕੋਊ ਭੇਦ ਨਾ ਲੈਨ ਲੈਓ ਜੂ। ਕਹਿੰਦੇ ਤੁਸੀਂ ਜੇ ਉਹਨੂੰ ਸਤ ਸਰੂਪ ਬੇਬੈਰ ਕੌਣ ਕਹਿੰਦੇ ਹੋ ਕ੍ਰਿਸ਼ਨ ਨੂੰ, ਤੇ ਜੇ ਉਹ ਬੇਬੈਰ ਸੀਗਾ ਤਾਂ ਫਿਰ ਉਹ ਅਰਜਨ ਦਾ ਰਥ ਕਿਉਂ ਹੱਕਦਾ? ਮਹਾਭਾਰਤ ਵਿੱਚ ਜਦੋਂ ਕੌਰਵਾਂ ਦੇ ਨਾਲ ਪਾਂਡਵਾਂ ਦਾ ਯੁੱਧ ਹੈਗਾ ਤੇ ਕ੍ਰਿਸ਼ਨ ਉਹਦਾ ਰਥ ਹੱਕਦਾ ਹੈਗਾ, ਤੇ ਜੇ ਉਹ ਸਤ ਸਰੂਪ ਸੀ, ਸੱਚ ਦੀ ਮੂਰਤ ਹੈਗਾ, ਜੇ ਉਹਨੂੰ ਸੱਚ ਦੀ ਸਮਝ ਹੈਗੀ ਸੀ ਤਾਂ ਉਹ ਤਾਂ ਬੇਬੈਰ, ਉਹ ਤਾਂ ਕਿਸੇ ਨਾਲ ਬੈਰ ਨਹੀਂ ਹੁੰਦਾ। ਤੇ ਜੇ ਬੈਰ ਨਹੀਂ ਹੁੰਦਾ ਤਾਂ ਫਿਰ ਉਹ ਇੱਕ ਪਾਸੇ ਕੌਰਵ ਇੱਕ ਪਾਸੇ ਪਾਂਡਵਾ, ਪਾਂਡਵਾਂ ਦੀ ਸਾਈਡ ਲਈ ਹੈ ਤੇ ਕੌਰਵਾਂ ਦੇ ਅਗੇਂਸਟ ਉਹ ਅਰਜਨ ਦਾ ਰਥ ਜਿਹੜਾ ਉਹ ਹੱਕ ਰਿਹਾ ਹੈਗਾ। ਕਿਉਂ ਫਿਰ ਹੱਕ ਰਿਹਾ ਜੇ ਤੁਸੀਂ ਉਹਨੂੰ ਬੇਬੈਰ ਕਹਿੰਦੇ ਹੋ ਕਿ ਉਹਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਕਿਉਂਕਿ ਉਹਨੂੰ ਤੁਸੀਂ ਸੱਤ ਸਰੂਪ ਮੰਨਦੇ ਹੈਗੇ। ਕਹਿੰਦੇ ਤਾਹੀ ਕੋ ਮਾਨ ਪ੍ਰਭੂ ਕਰਕੇ, ਤੇ ਤੁਸੀਂ ਉਹਨੂੰ ਪ੍ਰਭੂ ਕਰਕੇ ਮੰਨ ਲਿਆ। ਜੇ ਕੋ ਕੋ ਭੇਦ ਨਾ ਲੈਣ, ਜਿਹਦਾ ਤਾਂ ਕੋਈ ਭੇਦ ਲੈ ਹੀ ਨਹੀਂ ਸਕਦਾ, ਤੇ ਤੁਸੀਂ ਉਹ ਸਰੀਰ ਨੂੰ ਹੀ ਕਿਸ ਤਰ੍ਹਾਂ ਪ੍ਰਭੂ ਮੰਨ ਲਿਆ। ਇਸ ਕਰਕੇ ਇੱਥੇ ਇਹ ਗੱਲ ਦੱਸੀ ਜਾ ਰਹੀ ਹੈ ਕਿ ਜਿਹੜਾ ਪ੍ਰਭੂ ਹੈ, ਪਹਿਲੀ ਗੱਲ ਤਾਂ ਪ੍ਰਭ ਦੀ ਨਹੀਂ ਆਪਾਂ ਨੂੰ ਸਮਝ ਹੈਗੀ, ਤਾਂ ਪ੍ਰਭੂ ਤਾਂ ਹੁਕਮ ਹੈ, ਸ਼ਬਦ ਗੁਰੂ ਹੈ, ਉਹ ਤਾਂ ਕੰਨਾਂ ਨਾਲ ਸੁਣਨ ਵਾਲੀ ਚੀਜ਼ ਹੀ ਨਹੀਂ ਹੈਗੀ। ਤੇ ਤੁਸੀਂ ਜਿਹੜਾ ਇਹਨੂੰ ਹੀ ਸਾਰਾ ਕੁਛ ਕਹਿ ਦਿੱਤਾ ਹੈਗਾ। ਇਸ ਕਰਕੇ ਜੇ ਮੰਨਣਾ ਜਿਹੜਾ ਪ੍ਰਭੂ ਹੈ, ਜਿਹੜਾ ਹੁਕਮ ਉਹਨੂੰ ਮੰਨਣਾ ਹੈਗਾ, ਤੇ ਜਿਹਦਾ ਕਿਸੇ ਨੇ ਭੇਦ ਨਹੀਂ ਪਾਇਆ ਉਹਨੂੰ ਮੰਨਣਾ ਹੈਗਾ। ਕਿਉ ਕਹੋ ਕ੍ਰਿਸ਼ਨ ਕਿਰਪਾ ਨਿਧ ਹੈ, ਕੇ ਕਾਜ ਤੇ ਬੱਧਕ ਬਾਣ ਲੱਗਿਓ। ਕਿਉ ਕਹਿਓ ਕ੍ਰਿਸ਼ਨਾ ਕਿਰਪਾ ਨਿਧ ਹੈ, ਕੇ ਕਾਜ ਤੇ ਬੱਧਕ ਬਾਣ ਲਗਾਇਓ। ਔਰ ਕਲੀਨ ਆਧਾਰਤ ਜੋ ਕਿਹ ਤੇ ਆਪਣੋ ਕੁਲ ਨਾਸ ਕਰਾਇਓ। ਆਦ ਅਜੋਨ ਕਹਾਏ ਕਹੋ ਕਿਮ ਦੇਵ ਚਠਰ ਅੰਤਰ ਆਇਓ। ਤਾਤ ਨਾ ਮਾਤ ਕਹੇ ਜੇ ਕੋ ਤੇ ਕਿਉ ਬਾਸੁਦੇਵੈ ਬਾਪ ਕਹਾਇਓ। ਕਿਉਂ ਕਹਿੰਦੇ ਹੋ ਕਿ ਜਿਹੜਾ ਕ੍ਰਿਸ਼ਨ ਹੈ ਕਿਰਪਾ ਨਿਧ ਹੈ, ਕਿਰਪਾ ਦਾ ਖਜ਼ਾਨਾ ਹੈਗਾ, ਤੇ ਕੇ ਕਾਜ ਤੇ ਬੱਧਕ ਬਾਣ ਲਗਾਇਆ, ਤੇ ਜੇ ਉਹ ਕਿਰਪਾ ਦਾ ਖਜ਼ਾਨਾ ਹੈਗਾ ਤੇ ਫਿਰ ਉਹਦੇ ਬੱਧਕ ਨੇ ਬਾਣ ਕਿੱਦਾਂ ਮਾਰ ਦਿੱਤਾ? ਕਿਉਂਕਿ ਕ੍ਰਿਸ਼ਨ ਜੀ ਦੀ ਜਦੋਂ ਆਖਰੀ ਸਮਾਂ ਆਉਂਦਾ ਹੈ ਤੇ ਇੱਕ ਜਿਹੜਾ ਬੱਧਕ ਹੈਗਾ ਆਪਣਾ ਸ਼ਿਕਾਰ ਕਰਨ ਵਾਲਾ, ਉਹਦਾ ਪੁੱਤਰ ਜਿਹੜਾ ਹੈਗਾ ਉਹ ਬਾਣ ਮਾਰਦਾ ਹੈ ਤੇ ਉਹ ਬਾਣ ਕ੍ਰਿਸ਼ਨ ਦੇ ਪੈਰ ਵਿੱਚ ਲੱਗਦਾ ਤੇ ਉਹਦੇ ਨਾਲ ਕ੍ਰਿਸ਼ਨ ਦੀ ਹੱਤਿਆ ਹੁੰਦੀ ਹੈਗੀ ਹੈ ਤੇ ਵੱਧ ਹੁੰਦਾ ਹੈਗਾ। ਜੇ ਤੁਸੀਂ ਉਹਨੂੰ ਕਿਰਪਾ ਨਿਧ ਕਹਿੰਦੇ ਹੋ ਕ੍ਰਿਸ਼ਨ ਨੂੰ, ਤਾਂ ਫਿਰ ਉਹਦੇ ਤਾਂ ਬੱਧਕ ਨੇ ਬਾਣ ਮਾਰਿਆ ਹੈਗਾ ਤੇ ਕਿਰਪਾ ਨਿਧ ਨੂੰ ਕੋਈ ਮਾਰ ਹੀ ਨਹੀਂ ਸਕਦਾ। ਇਸ ਤਰ੍ਹਾਂ ਜਿਹੜੀ ਤੁਹਾਡੀ ਵਿਚਾਰਧਾਰਾ ਹੈ ਉਹਦੇ ਵਿੱਚ ਝੂਠ ਤੇ ਸੱਚ ਦਾ ਮਿਕਸ ਹੈਗਾ। ਔਰ ਕਲੀਨ ਆਧਾਰਤ ਜੋ ਕਿ ਤੇ ਆਪਣੋ ਕੁਲ ਨਾਸ ਕਰਿਆ। ਜੇ ਤੁਸੀਂ ਕਹਿੰਦੇ ਹੋ ਕਿ ਉਹ ਦੂਸਰਿਆਂ ਦੀਆਂ ਕੁਲਾਂ ਦਾ ਉਧਾਰ ਕਰਦਾ ਹੈਗਾ, ਤਾਂ ਫਿਰ ਜਦੋਂ ਉਹਦੀ ਆਪਣੀ ਕੁੱਲ ਦਾ ਨਾਸ਼ ਕਿਵੇਂ ਹੋ ਗਿਆ? ਆਪਣੀ ਕੁੱਲ ਦਾ ਨਾਸ਼ ਕਿੱਦਾਂ ਉਹ ਰੋਕ ਸਕਦਾ ਸੀ? ਜੇ ਉਹ ਦੂਸਰਿਆਂ ਦੀ ਕੁਲਾਂ ਉਧਾਰਨ ਵਾਲਾ ਤਾਂ ਆਪਣੀ ਕੁੱਲ ਪਹਿਲਾਂ ਉਹਨੂੰ ਉਧਾਰਨੀ ਚਾਹੀਦੀ ਸੀ। ਇਹ ਵੀ ਤੁਹਾਡੀ ਜਿਹੜੀ ਗੱਲ ਸਹੀ ਨਹੀਂ ਹੈਗੀ। ਆਦ ਅਜੂਨ ਕਹਾਏ ਕਿਹੋ, ਜੇ ਤੁਸੀਂ ਉਹਨੂੰ ਆਦ ਸੱਚ ਕਹਿੰਦੇ ਹੋ, ਸ੍ਰਿਸ਼ਟੀ ਦਾ ਆਦ ਕਹਿੰਦੇ ਹੋ, ਅਜੂਨੀ ਕਹਿੰਦੇ ਹੋ ਜਾਂ ਕਹਾਉਂਦਾ ਹੈ, ਤੇ ਫਿਰ ਉਹ ਜਿਹੜਾ ਦੇਵਕੀ ਦੇ ਜਿਹੜਾ ਗਰਭ ਵਿੱਚ ਕਿੱਦਾਂ ਆ ਗਿਆ? ਹੁਣ ਜਿਹੜਾ ਅਜੂਨੀ ਹੈ ਤੇ ਦੇਵਕੀ ਦੇ ਜੇ ਗਰਭ ਵਿੱਚ ਆਇਆ ਫਿਰ ਤਾਂ ਅਜੂਨੀ ਹੋ ਗਿਆ। ਇਹਦਾ ਮਤਲਬ ਇੱਥੇ ਵੀ ਤੁਹਾਡੀ ਜਿਹੜੀ ਗੱਲ ਸਹੀ ਨਹੀਂ ਹੈਗੀ। ਤਾਤ ਨਾ ਮਾਤ ਕਹੇ ਜਿਹ ਕੋ ਤੇ ਕਿਉ ਬਾਸ ਦੇਵੈ ਬਾਪ ਕਹਾਇਓ। ਹੁਣ ਉਹਦਾ ਤਾਂ ਨਾ ਕੋਈ ਤਾਤ ਵਾ ਨਾ ਮਾਤ ਹੈਗਾ, ਨਾ ਉਹਦਾ ਪਿਓ ਹੈ ਨਾ ਉਹਦੀ ਮਾਂ ਹੈ, ਤੇ ਫਿਰ ਤੁਸੀਂ ਕਿਉਂ ਉਹਨੂੰ ਕਹਿੰਦੇ ਕਿ ਵਾਸੁਦੇਵ ਉਹਦਾ ਬਾਪ ਸੀਗਾ? ਕਿਉਂਕਿ ਜਿਹੜਾ ਇੱਥੇ ਇਹੋ ਹੀ ਗੱਲ ਕੱਟੀ ਗਈ ਕਿ ਜਿਹੜਾ ਸਰੀਰ ਵਿੱਚ ਹੈ, ਜਿਹੜਾ ਜਿਹਨੇ ਸਰੀਰ ਧਾਰਨ ਕੀਤਾ ਹੈਗਾ, ਉਹ ਸੱਚ ਨਹੀਂ ਹੈਗਾ, ਉਹ ਅੱਖਾਂ ਨੂੰ ਦਿਖਦਾ ਹੈ, ਉਹ ਮਾਇਆ ਹੈਗਾ, ਮਾਇਆ ਸਰੂਪ ਹੈਗਾ। ਕਾਹੇ ਕੋ ਏਸ ਮਹੇਸੇ ਭਾਖਤ, ਕਾਹੇ ਦਿਜੇਸ ਕੋ ਏਸ ਬਖਾਨਿਓ, ਹੈ ਨਾ ਰਗਵੇਸ ਜਦਵੇਸ ਰਮਾਪਤੀ, ਤੈ ਜਿਨ ਕੋ ਵਿਸ਼ਵਨਾਥ ਪਛਾਨਿਓ। ਏਕ ਕੋ ਛਾੜ ਅਨੇਕ ਭਜੇ, ਸੁਖਦੇਵ ਪਰਾਸਰ ਬਿਆਸ ਚਠਾਨਿਓ। ਫੋਕਟ ਧਰਮ ਸਜੇ ਸਭ ਹੀ, ਹਮ ਏਕ ਹੀ ਕੋ ਵਿਧੀ ਨੇਕ ਪ੍ਰਮਾਨਿਓ। ਕਹਿੰਦੇ ਕਿਹੜੀ ਗੱਲ ਕਰਕੇ ਜਿਹੜਾ ਮਹੇਸ਼ਰ ਹੈ, ਜਿਹੜਾ ਸ਼ਿਵ ਜੀ ਹੈਗਾ, ਉਹਨੂੰ ਈਸ਼ਵਰ ਕਹਿ ਦਿੱਤਾ ਵੀ ਉਹ ਵੱਡਾ ਹੈਗਾ, ਈਸ਼ਵਰ ਬਣਾ ਦਿੱਤਾ ਉਹਨੂੰ। ਤੇ ਜਿਹੜਾ ਦਿਜੇਸ਼ ਹੈਗਾ, ਵਿਸ਼ਨੂੰ ਹੈਗਾ, ਉਹਨੂੰ ਵੀ ਤੁਸੀਂ ਆਪਣਾ ਈਸ਼ਵਰ ਕਹਿ ਦਿੱਤਾ ਕਿ ਉਹ ਵੀ ਏਸ ਹੈਗਾ, ਈਸ਼ਵਰ ਹੈ। ਹੈ ਨਾ ਰਗਵੇਸ਼ ਜਦਵੇਸ਼ ਰਮਾਪਤੀ, ਤੇ ਨਾ ਜਿਹੜਾ ਹੈਗਾ ਰਾਮਚੰਦਰ ਹੈਗਾ, ਤੇ ਨਾ ਜਿਹੜਾ ਕ੍ਰਿਸ਼ਨ ਹੈਗਾ, ਤੇ ਨਾ ਜਿਹੜਾ ਸ਼ਿਵ ਜੀ ਹੈਗਾ, ਇਹ ਜਿਹੜੇ ਹੈਗੇ ਇਹ ਵਿਸ਼ਵਨਾਥ ਨਹੀਂ ਹੈਗੇ। ਇਹਨਾਂ ਨੂੰ ਤੁਸੀਂ ਵਿਸ਼ਵਨਾਥ ਮੰਨਿਆ ਹੋਇਆ, ਪਛਾਣਦੇ ਹੋ, ਜਿਵੇਂ ਕਿ ਸ਼ਿਵ ਜੀ ਨੂੰ ਤੇ ਵਿਸ਼ਨੂੰ ਨੂੰ। ਜਿਵੇਂ ਰਾਮਚੰਦਰ ਹੈਗਾ, ਰਾਮਚੰਦਰ ਵਾਲੇ ਰਾਮਚੰਦਰ ਨੂੰ ਮੰਨਦੇ ਆ, ਤੇ ਜਦਵੇਸ਼ ਕ੍ਰਿਸ਼ਨ ਵਾਲੇ ਕ੍ਰਿਸ਼ਨ ਨੂੰ ਮੰਨਦੇ ਆ, ਤੇ ਰਮਾਪਤੀ ਜਿਹੜਾ ਹੈਗਾ ਆਪਣਾ ਸ਼ਿਵ ਜੀ ਹੈ, ਸ਼ਿਵ ਜੀ ਨੂੰ ਵਿਸ਼ਵਨਾਥ ਮੰਨਦੇ ਹੈਗੇ ਆ ਜਿਹੜੇ ਸ਼ਿਵ ਜੀ ਦੇ ਚੇਲੇ ਆ। ਕਹਿੰਦੇ ਤੁਸੀਂ ਏਕ ਕੋ ਛਾੜ ਅਨੇਕ ਭਜੇ, ਤੁਸੀਂ ਕਹਿੰਦੇ ਇੱਕ ਨੂੰ ਛੱਡ ਕੇ ਜਿਹੜਾ ਅਨੇਕ ਦੇ ਨਾਲ ਜੁੜ ਰਹੇ ਹੋ। ਸੁਖਦੇਵ ਪਰਾਸਰ ਬਿਆਸ ਜਾਣਿਓ, ਕਿਉਂਕਿ ਸੁਖਦੇਵ ਜਿਹੜਾ ਸੁਖਦੇਵ ਮੁਨੀ ਹੋਇਆ ਤੇ ਪਰਾਸ਼ਰ ਰਿਸ਼ੀ ਹੈਗਾ ਤੇ ਬਿਆਸ ਵੀ ਜਿਹੜਾ ਹੋਇਆ ਹੈਗਾ, ਉਹ ਇੱਕ ਦੀ ਗੱਲ ਕਰਦੇ ਤੇ ਤੁਸੀਂ ਅਨੇਕ ਦੀ ਕਰਦੇ ਹੋ, ਤੇ ਉਹਨਾਂ ਨੂੰ ਤੁਸੀਂ ਝੂਠੇ ਸਾਬਤ ਕਰ ਰਹੇ ਹੋ ਜੇ ਇੱਕ ਨੂੰ ਛੱਡ ਕੇ ਅਨੇਕ ਨਾਲ ਜੁੜ ਰਹੇ ਹੋ। ਤੇ ਸਾਡੇ ਵਿੱਚ ਵੀ ਇਹੀ ਕਮੀ ਆਈ ਹੈ ਕਿ ਆਪਾਂ 10 ਗੁਰੂ ਬਣਾ ਲਏ ਹੈਗੇ ਆ। Gurbani ਇੱਕ ਨਾਲ ਜੁੜਨ ਦੀ ਗੱਲ ਕਰਦੀ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਪਰ ਆਪਾਂ ਵੀ 10 ਗੁਰੂ ਕੋ ਬਣਾ ਲਏ ਹੈਗੇ।
ਜਿਹੜੇ ਨਾਮਧਾਰੀ ਹੈਗੇ, ਕੂਕੇ ਹੈਗੇ ਆ, ਉਹ ਤਾਂ ਸਰੀਰ ਵਾਲੇ ਨੂੰ ਹੀ ਸਤਿਗੁਰ ਮੰਨੀ ਜਾਂਦੇ, ਉਹਨਾਂ ਦਾ ਤਾਂ ਪਤਾ ਨਹੀਂ ਕਿਰਮਾ ਹੁਣ ਸਤਿਗੁਰ ਹੈਗਾ। ਤੇ ਇਸੇ ਤਰ੍ਹਾਂ ਆਪਣੇ ਰਾਧਾ ਸੁਆਮੀ ਵਾਲੇ ਸਾਰੇ ਜਿਹੜੇ ਹੈਗੇ ਆ ਫੋਕਟ ਧਰਮ ਹੈਗੇ ਆ। ਇਹਨਾਂ ਨੇ ਜਿਹੜਾ ਸੱਚ ਨੂੰ ਛੱਡਿਆ ਹੈਗਾ ਤੇ ਝੂਠ ਨੂੰ ਫੜਿਆ ਹੈਗਾ, ਉਹਦੇ ਕਰਕੇ ਜਿਹੜਾ ਸਿਸਟਮ ਦੇ ਵਿੱਚ ਜਿਹੜਾ ਆਪਾਂ ਨੂੰ ਸਮਝ ਨਹੀਂ ਆ ਰਹੀ। ਫਿਰ ਆਪਾਂ ਕਹਿੰਦੇ ਲੋਕ ਕ੍ਰਿਸਚੀਅਨ ਬਣ ਰਹੇ, ਕ੍ਰਿਸਚੀਅਨ ਤਾਂ ਬਣਨਗੇ ਹੀ ਜਦੋਂ ਆਪਾਂ ਸੱਚ ਦਾ ਪ੍ਰਚਾਰ ਹੀ ਨਹੀਂ ਕਰਦੇ, ਸੱਚ ਨੂੰ ਸਮਝਦੇ ਹੀ ਨਹੀਂ ਹੈਗੇ। ਤੇ ਇਸੇ ਤਰ੍ਹਾਂ ਆਪਾਂ ਜਿਹੜਾ ਇੱਕ ਨੂੰ ਛੱਡ ਕੇ ਅਨੇਕ ਨਾਲ ਜੁੜ ਰਹੇ ਹਾਂ, ਤੇ ਆਪਾਂ ਜਿਹੜਾ ਗੁਰੂਆਂ ਨੇ ਜਾਂ Gurbani ਵਿੱਚ ਉਪਦੇਸ਼ ਦਿੱਤਾ ਜਾਂ ਭਗਤਾਂ ਨੇ ਉਪਦੇਸ਼ ਦਿੱਤਾ, ਜਿੰਨਿਆਂ ਦੀ ਵੀ ਬਾਣੀ ਹੈ, ਸਾਰਿਆਂ ਜੋ ਆਪਾਂ ਨੂੰ ਉਪਦੇਸ਼ ਦਿੱਤਾ ਹੈਗਾ, ਆਪਾਂ ਉਹਨੂੰ ਛੱਡ ਕੇ ਜੇ ਆਪਾਂ ਉਹ ਇੱਕ ਦੀ ਗੱਲ ਕਰ ਰਹੇ ਕਿ ਇੱਕ ਆਪਾਂ ਇੱਕ ਨਾਲ ਜੁੜਨਾ ਹੈਗਾ, ਅਕਾਲ ਪੁਰਖ ਨਾਲ ਜੁੜਨਾ, ਪਰਮੇਸ਼ਰ ਨਾਲ ਜੁੜਨਾ, ਹੁਕਮ ਨਾਲ ਜੁੜਨਾ, ਉਹਨੂੰ ਜੇ ਛੱਡ ਕੇ ਆਪਾਂ ਵੱਖਰੇ ਵੱਖਰੀਆਂ ਗੁਰੂਆਂ ਦੀਆਂ ਫੋਟੋਆਂ ਨੂੰ ਹੀ ਪੂਜਾ ਕਰਦੇ ਹਾਂ, ਵੱਖਰੇ ਵੱਖਰੇ ਧੜੇ ਬਣਾਏ ਹੋਏ ਆ, ਸੰਪਰਦਾਵਾਂ ਕਿੰਨੀਆਂ ਹੈਗੀਆਂ, ਸਾਰਿਆਂ ਦਾ ਆਪੋ ਆਪਣਾ ਜੇ ਸਿਸਟਮ ਹੈਗਾ, ਆਪਣੀ ਮਰਜ਼ੀ ਅਨੁਸਾਰ ਹੈਗਾ, ਤਾਂ ਫਿਰ ਆਪਾਂ ਇੱਕ ਨੂੰ ਛੱਡ ਕੇ ਅਨੇਕ ਭਜ ਰਹੇ। ਆਪਾਂ ਵੀ ਉਹੀ ਕਰ ਰਹੇ ਜਿਹੜੇ ਉਹਨਾਂ ਨੇ ਗਲਤੀ ਕੀਤੀ ਸੀ, ਉਹੀ ਗਲਤੀ ਆਪਾਂ ਅੱਜ ਕਰ ਰਹੇ ਹੈਗੇ। ਕਹਿੰਦੇ ਫੋਕਟ ਧਰਮ ਸਜੇ ਸਭ ਹੀ ਹਮ ਏਕ ਹੀ ਕੋ ਵਿਧੀ ਨੇਕ ਪਰਵਾਨਿਓ। ਕਹਿੰਦੇ ਸਾਰੇ ਫੋਕਟ ਧਰਮ ਆ, ਜੇ ਆਪਾਂ ਇੱਕ ਨੂੰ ਛੱਡ ਕੇ ਅਨੇਕਾਂ ਹੀ ਹੋਰ ਡਿਫਰੈਂਟ ਡਿਫਰੈਂਟ ਤਰੀਕਿਆਂ ਦੇ ਨਾਲ ਜੇ ਪੂਜ ਰਹੇ ਹੈਗੇ, ਪਰ ਇਹ ਜਿਹੜਾ ਇੱਕ ਹੈਗਾ, ਜਿਹੜਾ ਸੱਚ ਹੈਗਾ, ਜਿਹੜਾ ਹੁਕਮ ਹੈਗਾ, ਉਹਨੂੰ ਹੀ ਲੋਕਾਂ ਨੇ ਜਿਹੜਾ ਹੈਗਾ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਹੋਤੀ, ਆਪਣੀ ਬੁੱਧ ਅਨੁਸਾਰ ਉਹਨੂੰ ਜਿਹੜਾ ਉਹਦੀ ਜਿਹੜੀ ਵਿਆਖਿਆ ਉਹ ਗਲਤ ਕਰਕੇ ਲੋਕਾਂ ਨੂੰ ਭਰਮ ਵਿੱਚ ਪਾਇਆ ਹੈਗਾ। ਪਰ ਅਸੀਂ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਉਹਨੂੰ ਹੀ ਮੰਨਦੇ ਆ, ਉਹਦੇ ਹੀ ਆਪਾਂ ਨੇ ਆਦਿ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਆਪਾਂ ਨੂੰ ਦਸਮ ਪਾਤਸ਼ਾਹ ਨੇ chaupai sahib 'ਚ ਬਚਨ ਆਉਂਦਾ ਹੈ ਕਿ ਜਿਹੜਾ ਉਹ ਇੱਕੋ ਹੀ ਹੈਗਾ, ਆਦਿ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ, ਉਹਨੂੰ ਹੀ ਆਪਾਂ ਗੁਰੂ ਮੰਨਣਾ ਹੈਗਾ, ਹੋਰ ਕਿਸੇ ਨੂੰ ਨਹੀਂ ਮੰਨਣਾ ਹੈਗਾ। ਉਹ ਸ਼ਬਦ ਗੁਰੂ ਹੈ, ਹੁਕਮ ਹੈ, ਪਰਮੇਸ਼ਰ ਹੈਗਾ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨੀ ਨ ਆਵਈ, ਹੁਕਮੇ ਸਾਜ ਸ੍ਰਿਸ਼ਟੀ ਸਾਜ ਸਮਾਵਈ। ਉਹ ਪਾਰ ਬ੍ਰਹਮ ਪਰਮੇਸ਼ਰ ਹੈਗਾ, ਜੋਨੀ ਦੇ ਵਿੱਚ ਨਹੀਂ ਆਉਂਦਾ ਹੈਗਾ, ਤੇ ਉਹਦੇ ਹੁਕਮ ਦੁਆਰਾ ਹੀ ਇਹ ਸ੍ਰਿਸ਼ਟੀ ਸਾਜੀ ਗਈ ਹੈ। ਤੇ ਫਿਰ ਜਿਹੜੇ ਜਿਹੜਿਆਂ ਦੇ ਵਿੱਚ ਕਮੀ ਹੈ ਉਹਨਾਂ ਨੇ ਸਰੀਰ ਧਾਰਨ ਕੀਤੇ ਹੋਏ ਆ, ਜਿਨ੍ਹਾਂ ਦੇ ਵਿੱਚ ਨਹੀਂ ਕਮੀ ਹੈ ਉਹਨਾਂ ਦਾ ਜਿਹੜਾ ਹੁਕਮ ਹੈਗਾ ਆਪਣੀ ਪਾਲਣ ਪੋਸ਼ਣ ਕਰ ਰਿਹਾ ਹੈਗਾ। ਇਸ ਕਰਕੇ ਆਪਾਂ ਜਿਹੜੀ ਉਹਦੇ ਹੀ ਲੜ ਲੱਗਣਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਤਨ ਮਨ ਜਿਹੜਾ ਆਪਣਾ ਪੜ੍ਹਿਆ ਅਨਪੜ੍ਹਿਆ ਕਰਕੇ ਜੋ ਵੀ ਆਪਣੇ ਕੋਲ ਗਿਆਨ ਹੈਗਾ ਉਹਨੂੰ ਸੱਚ ਦੇ ਅਨੁਸਾਰ ਘੜਨਾ ਹੈਗਾ, ਤਾਂ ਜਾ ਕੇ ਆਪਾਂ ਨੂੰ ਇਹ ਸਮਝ ਆਉਂਦੀ। ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਅਸ਼ਟਵੀਂ ਅਸ਼ਟ ਧਾਤ ਦੀ ਕਾਇਆ ਹੈਗੀ ਆ, ਅੱਠ ਧਾਤ ਅੱਠ ਗੁਣ ਜਿਹੜੇ ਹੈਗੇ ਆ ਉਹਨਾਂ ਦੀ ਕਾਇਆ ਹੈਗੀ। ਉਹਦੇ ਵਿੱਚ ਜਿਹੜਾ ਰਹਿਣ ਵਾਲਾ ਜਿਹਨੂੰ ਜਿਹਦੀ ਸਮਝ ਹੈਗੀ ਉਹ ਕੁੱਲ ਹੈ, ਕੁੱਲ ਰਹਿਤ, ਉਹਦਾ ਸਰੀਰ ਨਹੀਂ ਹੁੰਦਾ, ਉਹ ਸ਼ਬਦ ਰੂਪ ਹੁੰਦਾ ਹੈ। ਤੇ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ, ਕੁੱਲ ਰਹਿਤ ਹੋ ਗਿਆ, ਸ਼ਬਦ ਰੂਪ ਹੋ ਗਿਆ, ਫਿਰ ਉਹ ਸ਼ਬਦ ਘੜਦਾ ਹੈਗਾ, ਫਿਰ ਹਿਰਦੇ 'ਚ ਬੈਠ ਕੇ ਸ਼ਬਦ ਘੜੇ ਜਾਂਦੇ ਹਨ। ਤੇ ਜਿਹੜੀ ਇਹ Gurbani ਭਗਤਾਂ ਨੇ ਬਾਣੀ ਸੁਣੀ ਹੈ ਤੇ Gurbani ਦੇ ਰੂਪ ਵਿੱਚ ਆਪਾਂ ਨੂੰ ਗਿਆਨ ਦਿੱਤਾ ਹੈ। ਕੋਊ ਦਜੇਸ਼ ਕੋ ਮਾਨਤ ਹੈ ਔਰ ਕੋਊ ਮਹੇਸ਼ ਕੋ ਏਸ ਬਤਾਇਆ ਹੈ। ਕੋਊ ਕਹਿਓ ਵਿਸ਼ਨੂੰ ਬਿਸਨਾਇਕ ਜਾਹੇ ਭਜੇ ਅਗ ਔਗ ਕਟੇ ਹੈ, ਬਾਰ ਹਜ਼ਾਰ ਵਿਚਾਰ ਅਰੇ ਜੜ, ਅੰਤ ਸਮੇਂ ਸਭ ਹੀ ਤਜ ਜਾਇ ਹੈ। ਤਾਹੀ ਕੋ ਧਿਆਨ ਪ੍ਰਮਾਨ ਹੀਏ, ਜੋ ਕਿ ਅਬ ਹੈ ਔਰ ਆਗੇ ਊ ਹਵੈ ਹੈ। ਕਹਿੰਦੇ ਕੋਈ ਜਿਹੜਾ ਹੈਗਾ ਵਿਸ਼ਨੂੰ ਨੂੰ ਮੰਨਦਾ ਹੈਗਾ ਤੇ ਕੋਈ ਸ਼ਿਵ ਜੀ ਨੂੰ ਮੰਨਦਾ ਹੈਗਾ, ਉਹਨੂੰ ਈਸ਼ਵਰ ਦੱਸੀ ਜਾਂਦੇ ਆ ਕਿ ਉਹੀ ਸਾਰਾ ਕੁਝ ਹੈਗਾ। ਤੇ ਕੋਈ ਦਜੇਸ਼, ਕੋਈ ਪੰਡਤ ਨੂੰ ਮੰਨਦੇ ਹੈਗੇ, ਜਿਵੇਂ ਪੰਡਤ ਨੇ ਸਿਮਰਤ ਸ਼ਾਸਤਰ ਨੂੰ ਮੰਨਣ ਵਾਲਾ ਹੈਗਾ ਤੇ ਕੋਈ ਸ਼ਿਵ ਜੀ ਸ਼ਿਵ ਪੁਰਾਣ ਨੂੰ ਮੰਨਣ ਵਾਲੇ ਹੈਗੇ ਆ, ਤੇ ਉਹ ਸ਼ਿਵ ਨੂੰ ਹੀ ਸਾਰਾ ਕੁਛ ਮੰਨਦੇ ਜਿਹੜੇ ਪੰਡਤ ਹੈਗੇ ਆ, ਤੇ ਉਹ ਆਪਣਾ ਹੀ ਉਹਨਾਂ ਦਾ ਆਪਣਾ ਹੀ ਨਵਾਂ ਹੀ ਰਾਹ ਹੈਗਾ। ਕੋ ਕਹੇ ਵਿਸ਼ਨੂੰ ਵਿਸ਼ਨਾਇਕ, ਕਈ ਜਿਹੜੇ ਵਿਸ਼ਨੂੰ ਨੂੰ ਵੀ ਵਿਸ਼ਵ ਦਾ ਨਾਇਕ ਮੰਨਦੇ ਹੈਗੇ ਕਿ ਸਾਰਾ ਕੁਝ ਉਹੀ ਹੈ, ਤੇ ਜੇ ਆਪਾਂ ਉਹਦੇ ਨਾਲ ਜੁੜਾਂਗੇ ਤੇ ਜਿਹੜੇ ਆਪਣੇ ਹੈਗੇ ਅਗ ਓਗ ਕਟੇ ਹੈ, ਜਿਹੜੀ ਆਪਣੀ ਅਗਿਆਨਤਾ ਹੈਗੀ ਮਨ ਦੇ ਉੱਤੇ ਚਿੱਤ ਵਿੱਚ ਜਿਹੜੀ ਵੀ ਅਗਿਆਨਤਾ ਹੈਗੀ ਉਹ ਮੁੱਕ ਸਕਦੀ ਹੈ, ਕੱਟ ਸਕਦੀ ਹੈ, ਖਤਮ ਹੋ ਸਕਦੀ ਹੈ। ਕਹਿੰਦੇ ਬਾਰ ਹਜ਼ਾਰ ਵਿਚਾਰ ਅਰੇ ਜੜ, ਕਹਿੰਦੇ ਬਾਰ-ਬਾਰ ਜਿੰਨੀ ਵਾਰ ਮਰਜ਼ੀ ਤੂੰ ਵਿਚਾਰ ਕਰੀ ਜਾ, ਜੜ ਜੜ ਬੁੱਧੀ, ਅੰਤ ਸਮੇਂ ਸਭ ਹੀ ਤਜ। ਇਹ ਜਿੰਨੇ ਵੀ ਤੂੰ ਇਹਨਾਂ ਨੂੰ ਸਮਝਦਾ ਹੈਗਾ, ਚਾਹੇ ਦਿਜੇਸ਼ ਪੰਡਤ ਹੈਗਾ ਤਾਂ ਚਾਹੇ ਮਹੇਸ਼ ਹੈਗਾ ਤੇ ਚਾਹੇ ਵਿਸ਼ਨੂੰ ਨੂੰ ਵਿਸ਼ਵਨਾਇਕ ਸਮਝਦੇ ਆ, ਕਿ ਇਹਨਾਂ ਦੇ ਨਾਲ ਜੁੜਨ ਨਾਲ ਜਾਂ ਇਹਨਾਂ ਦੀ ਪੂਜਾ ਕਰਨ ਦੇ ਨਾਲ, ਇਹਨਾਂ ਦਾ ਗਿਆਨ ਲੈਣ ਦੇ ਨਾਲ ਤੇ ਤੁਹਾਡੇ ਜਿਹੜੇ ਹੈਗੇ ਆ ਮਨ ਤੇ ਚਿੱਤ ਵਿੱਚ ਜਿਹੜੀ ਅਗਿਆਨਤਾ ਖਤਮ ਹੋ ਸਕਦੀ ਹੈ। ਕਹਿੰਦੇ ਹੇ ਜੜ, ਬਾਰ ਹਜ਼ਾਰ ਵਿਚਾਰ, ਜਿੰਨੀ ਵਾਰ ਮਰਜ਼ੀ ਵਿਚਾਰ ਕਰਕੇ ਦੇਖ ਲਾ, ਤੇ ਤੇਰੇ ਇਹ ਅੰਤ ਦੇ ਸਮੇਂ ਤੇਰੇ ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਜਾਣ ਵਾਲਾ ਨਹੀਂ ਹੈ, ਸਾਰੇ ਤੈਨੂੰ ਤਜ ਹੈ, ਕਿਉਂਕਿ ਇਹ ਜਿਹੜਾ ਗਿਆਨ ਆ ਅਗਿਆਨ ਹੈਗਾ, ਭਰਮ ਹੈਗਾ, ਇਹਦੇ ਨਾਲ ਤੇਰਾ ਅਗਾਂਹ ਕੋਈ ਫਾਇਦਾ ਨਹੀਂ ਹੋਣ ਵਾਲਾ ਹੈ। ਤਾਹੀ ਕੋ ਧਿਆਨ ਪ੍ਰਮਾਨ ਹੀ ਐਵੇਂ ਜੋ ਕਿ ਅਬ ਹੈ ਔਰ ਆਗੇ ਊ ਹਵਾ ਹੈ। ਕਹਿੰਦੇ ਜੇ ਧਿਆਨ ਲਾਉਣਾ ਤੇ ਪ੍ਰਮਾਣ ਜਿਹੜਾ ਹੈਗਾ ਧਿਆਨ, ਉਹ ਆਪਣੇ ਮੂਲ ਦਾ ਆਤਮ ਗਿਆਨ ਹੈਗਾ, ਆਪਣੇ ਆਪੇ ਦਾ ਗਿਆਨ ਹੈ, ਉਹਦੇ ਵਿੱਚ ਧਿਆਨ ਲਾ। ਜੋ ਕਿ ਅਬ ਹੈ, ਕਿਉਂਕਿ ਹੁਣ ਵੀ ਤੇਰੇ ਨਾਲ, ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਹੁਣ ਪਿੰਡ ਵਿੱਚ ਹੈਗਾ ਔਰ ਆਗੇ ਉਹ ਹਵਾ ਹੈ, ਤੇ ਅੱਗੇ ਵੀ ਉਹਨੇ ਜਦੋਂ ਸਰੀਰ ਛੱਡ ਦਿੱਤਾ ਬਾਅਦ ਵਿੱਚ ਵੀ ਉਹੀ ਹੋਣਾ ਹੈਗਾ, ਕਿਉਂਕਿ ਜਿਹੜਾ ਮਨ ਉਹਦਾ ਹੀ ਹੈਗਾ। ਤੇ ਜੋ ਬ੍ਰਹਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਵੈ, ਪੀਪੇ ਪ੍ਰਣਵੈ ਪਰਮ ਤਤ ਹੋਏ ਸਤਿਗੁਰ ਹੋਏ ਲਿਖਾਵੇ। ਪਰਮ ਤੱਤ ਹੈਗਾ ਇਹ ਹੀ, ਤੇ ਜੇ ਸੱਚ ਦਾ ਗਿਆਨ ਲੈ ਲਈਏ ਤਾਂ ਇਹਦੀ ਸਮਝ ਆਉਂਦੀ ਹੈ। ਇਸ ਕਰਕੇ ਜੇ ਆਪਾਂ ਸਮਝ ਅੰਤਰ ਦੇਉ ਨਾ ਜਾਣੇ ਅੰਦਰ, ਕਿਉਂਕਿ ਤੇਰੇ ਅੰਦਰ ਜਿਹੜਾ ਹੈਗਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਜਿਹੜਾ ਨੌ ਨਿਧ ਖਜ਼ਾਨਾ ਹੈਗਾ, ਅੰਮ੍ਰਿਤ ਦਾ ਨਵਾਂ ਖਜ਼ਾਨਾ ਹੈਗਾ ਤੇਰੇ ਅੰਦਰ ਹੈਗਾ, ਤੇ ਉਹੀ ਪ੍ਰਭ ਦਾ ਨਾਮ ਹੈਗਾ, ਉਹੀ ਪ੍ਰਭ ਦਾ ਗਿਆਨ ਹੈਗਾ, ਤੇ ਉਹਨੂੰ ਸਮਝ ਤਾਂ ਤੱਤ ਤਾਂ ਤੂੰ ਖੁਦ ਹੀ ਹੈਗਾ, ਸਿਰਫ ਤੇਰੇ ਕੋਲ ਗਿਆਨ ਹੀ ਨਹੀਂ ਹੈਗਾ। ਜੇ ਗਿਆਨ ਲੈ ਲਏਗਾ ਤੇ ਤੂੰ ਹੀ ਪ੍ਰਭ ਬਣ ਸਕਦਾ ਹੈ, ਕਿਉਂਕਿ ਆਪਾਂ ਸਾਰੇ ਤੱਤ ਸਰੂਪ ਹੈਗੇ। ਤੇ ਜਿਹੜਾ ਆਪਣੇ ਚ ਗਿਆਨ ਦੀ ਕਮੀ, ਆਪਾਂ ਨੂੰ ਆਤਮ ਗਿਆਨ ਹੀ, ਆਪਣੇ ਆਪੇ ਦਾ ਗਿਆਨ ਨਹੀਂ ਹੈਗਾ, ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈਗੇ। ਇਸ ਕਰਕੇ ਜੇ ਧਿਆਨ ਲਾਉਣਾ ਤਾਂ ਆਪਣੇ ਮੂਲ ਵਿੱਚ ਲਾਉਣਾ, ਆਪਣੇ ਮੂਲ ਨੂੰ ਖੋਜਣਾ ਹੈਗਾ। ਕਹਿੰਦੇ ਇਸ ਤਨ ਮੇ ਮਨ ਕੋ ਕੋਈ ਗੁਰਮੁਖੀ ਖੋਜੇ, ਹੁਣ ਤਨ ਵਿੱਚੋਂ ਮਨ ਖੋਜਣਾ ਹੈਗਾ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਹੈ। ਇਹ ਸਰੀਰ ਜਾਤ ਹੈਗੀ ਹੈ, ਇਹਦੇ ਵਿੱਚ ਜੋਤ ਹੈਗੀ ਆ, ਜਿਹੜੀ ਜੋਤ ਹੈਗੀ ਉਹ ਹੀ ਆਪਣਾ ਮੂਲ ਹੈਗਾ, ਉਹਨੂੰ ਹੀ ਸਮਝਣਾ ਹੈਗਾ। ਜਾਣੋ ਜੋਤ ਨਾ ਪੁੱਛੋ ਜਾਤੀ ਆਗੇ ਜਾਤ ਨਾ ਹੈ, ਕਿਉਂਕਿ ਜਦੋਂ ਸਰੀਰ ਛੱਡ ਜਾਣਾ ਹੈਗਾ ਤੇ ਜੋਤ ਨੇ ਤਾਂ ਫਿਰ ਵੀ ਰਹਿਣਾ ਹੈਗਾ। ਜੋਤ ਅਨਾਦਿ ਹੈਗੀ ਆ, ਇਹ ਸਰੀਰ ਦਾ ਆਦਿ ਜਿਹੜੀ ਜੋਤ ਹੈਗੀ ਆ। ਇਸ ਕਰਕੇ ਆਪਾਂ ਨੂੰ ਜੋਤ ਨੂੰ ਸਮਝਣ ਦੀ ਲੋੜ ਹੈ। ਜੇ ਕਿਸੇ ਨੂੰ ਕੋਈ ਇਹਦੇ ਬਾਰੇ ਸ਼ੰਕਾ ਹੋਵੇ ਤਾਂ ਉਹ ਕਮੈਂਟ ਕਰਕੇ ਦੱਸ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।